ਦੀਵਾਲੀ ਵਾਲੇ ਦਿਨ ਉਸ ਵੇਲੇ ਖੂਨੀ ਮਾਹੌਲ ਬਣ ਗਿਆ ਜਦੋਂ ਟਰੈਕਟਰ ਦੇ ਉੱਪਰ ਉੱਚੀ ਆਵਾਜ਼ 'ਚ ਇੱਕੋ ਗੀਤ ਨੂੰ ਵਾਰ-ਵਾਰ ਲਗਾਇਆ ਗਿਆ ਤੇ ਕਹਿਣ ਦੇ ਉੱਤੇ ਵੀ ਇਸ ਨੂੰ ਬੰਦ ਨਹੀਂ ਕੀਤਾ ਗਿਆ। ਦੀਵਾਲੀ ਦਾ ਤਿਉਹਾਰ ਹੋਣ ਕਾਰਨ ਬੱਚੇ ਬਾਹਰ ਪਟਾਕੇ ਚਲਾ ਰਹੇ ਸੀ ਤੇ ਇਸ ਦੌਰਾਨ ਹੀ ਘਰ ਦੇ ਕੋਲ ਰਹਿਣ ਵਾਲੇ ਸਾਬਕਾ ਸਰਪੰਚ ਦੇ ਬੇਟੇ ਨੇ ਉੱਚੀ ਆਵਾਜ਼ ਦੇ ਵਿੱਚ ਡੈਕ ਲਗਾਇਆ ਹੋਇਆ ਸੀ ਤੇ ਨਸ਼ੇ ਦੀ ਹਾਲਤ ਦੇ ਵਿੱਚ ਉਹ ਬੱਚਿਆਂ ਦੇ ਕੋਲ ਆਇਆ ਤੇ ਉਸਨੇ ਗਾਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਬੱਚਿਆਂ ਨੂੰ ਪਟਾਕੇ ਚਲਾਉਣ ਤੋਂ ਵੀ ਰੋਕਿਆ ਤੇ ਇਸ ਦਾ ਵਿਰੋਧ ਜਦੋਂ ਪਰਿਵਾਰ ਵੱਲੋਂ ਕੀਤਾ ਗਿਆ ਤਾਂ ਸਾਬਕਾ ਸਰਪੰਚ ਦਾ ਮੁੰਡਾ ਭੱਜ ਕੇ ਆਪਣੇ ਘਰ ਗਿਆ ਤੇ ਰਾਈਫਲ ਲੈ ਕੇ ਬਾਹਰ ਨਿਕਲਿਆ ਤੇ ਆਉਂਦਿਆਂ ਸਾਰ ਹੀ ਗੋਲੀ ਚਲਾ ਦਿੱਤੀ, ਜੋ ਕਿ ਇੱਕ ਔਰਤ ਨੂੰ ਜਾ ਲੱਗੀ ਤੇ ਉਸਨੇ ਇਲਾਜ ਦੌਰਾਨ ਦਮ ਤੋੜ ਦਿੱਤਾ।
ਹੂੰ।
ਟਰੈਕਟਰ ਤੇ ਉੱਚੀ ਉੱਚੀ ਇੱਕੋ ਗਾਣਾ ਰਿਪੀਟ ਕੀਤਾ ਹੈ ਕਿ ਇਹ ਸਾਲੇ ਬਣੇ ਆ ਚੌਧਰ ਦੇ, ਇਹ ਜਿਹੜਾ ਗਾਣਾ ਵਾਰ-ਵਾਰ ਰਿਪੀਟ ਕੀਤਾ, ਵਾਰ-ਵਾਰ ਰਿਪੀਟ ਕੀਤਾ ਹੈ। ਕਿਉਂ ਚੌਧਰ ਇਹ ਸੁਣਾਈ ਆ ਕਿ ਆਮ ਪਾਰਟੀ ਦੇ ਮੈਂਬਰ ਆ ਇਸ ਵਕਤ, ਤੇ ਆਹ ਗਾਣਾ ਇਹਨਾਂ ਨੂੰ ਲਾ ਲਾ ਕੇ ਮਤਲਬ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ।
ਹੂੰ। ਹੂੰ। ਅੱਛਾ।
ਤੇ ਫਿਰ ਅਸੀਂ ਚਲੋ
ਅਜਿਹਾ ਕੀ ਹੋਇਆ ਉਸ ਤੋਂ ਬਾਅਦ ਜਿਹੜਾ ਗੋਲੀ ਚੱਲ ਗਈ?
ਉਸ ਤੋਂ ਬਾਅਦ ਇਹ ਹੌਲੀ ਹੌਲੀ ਪਟਾਕੇ ਗਾਣੇ ਸਾਨੂੰ ਲਾਉਂਦਾ ਲਾਉਂਦਾ ਪਟਾਕੇ ਚਲਾਉਂਦਾ ਗਾਂਹ ਆ ਗਿਆ, ਸਾਡੇ ਬੱਚਿਆਂ ਦੇ ਕੋਲ ਆ ਗਿਆ ਜੀ।
ਹੂੰ।
ਬੱਚਿਆਂ ਦੇ ਵਿੱਚ ਆਣ ਕੇ ਸਾਡੇ ਬੱਚਿਆਂ ਨੂੰ ਕਹਿੰਦਾ ਤੂੰ ਕੌਣ ਆ, ਤੂੰ ਕੌਣ ਆ, ਸ਼ਰਾਬ ਇਹਨੇ ਫੁੱਲ ਪੀਤੀ, ਤੂੰ ਕੌਣ, ਇਹਨੂੰ ਪਤਾ ਵੀ ਹੈਗਾ ਸੀ ਬੱਚੇ ਉਹਨਾਂ ਦੇ ਆ।
ਹੂੰ।
ਕੌਣ ਸੀ?
ਸੁਖਵਿੰਦਰ ਸਿੰਘ ਗੱਗੀ, ਜਿਹਨੇ ਇਹ ਦੋ ਭਰਾ ਸੀ, ਇੱਕ ਇਹਨਾਂ ਦਾ ਪਿਓ ਸੀ, ਤਿੰਨ ਜਣੇ।
ਇਕੱਲਾ ਸੀ ਕਿ ਹੋਰ ਵੀ ਹੈਗਾ ਸੀ ਨਾਲ? ਹਾਂਜੀ, ਕਿੰਨੇ ਜਣੇ ਸੀ ਟੋਟਲ? ਅੱਛਾ ਜੀ।
ਤੇ ਉਹਨਾਂ ਨੂੰ ਜਦੋਂ ਇਸ ਤਰ੍ਹਾਂ ਧੱਕਾ ਮੁੱਕੀ ਜਵਾਕਾਂ ਨੂੰ ਗਾਲਾਂ ਗੂਲਾਂ ਕੱਢੀਆਂ ਇਹਨਾਂ ਨੇ, ਫਿਰ ਅਸੀਂ ਪੁੱਛਿਆ ਕੀ ਗੱਲ ਹੈ, ਸਾਡੇ ਨਾਲ ਬਹੁਤਾ ਬੋਲਚਾਲ ਹੋਇਆ ਇਹਦਾ।
ਹੂੰ।
ਮੁੜ ਕੇ ਅੰਦਰੋਂ ਜਾ ਕੇ ਰਫਲ ਲਾਇਆ। ਇਹ ਸਾਡੀ ਭਰਜਾਈ ਸੀ ਇਸ ਵੀਰ ਦੀ, ਮੇਰੇ ਭਰਾ ਦੀ ਘਰ।
ਜੀ।
ਜਦੋਂ ਉਹ ਬਾਹਰ ਆਈ ਹੈ ਤੇ ਇਹਨਾਂ ਨੇ ਸਿੱਧੀ ਗੋਲੀ ਮਾਰ ਕੇ ਤੇ ਉਹਨੂੰ ਕਹਿ।
ਸਰ, ਇਹ ਘਟਨਾ ਇਹ ਹੋਈ ਆ ਵੀ ਮਤਲਬ ਸ਼ਰਾਰਤੀ ਆਦਮੀ ਦਾ ਕੰਮ, ਇਹਨਾਂ ਦਾ ਗੁਆਂਢ ਆ ਸਾਹਿਬ ਸਿੰਘ, ਉਹਦੇ ਬੇਟੇ ਆ ਦੋ, ਤੇ ਉਹਨਾਂ ਦੇ ਨਾਲ ਚਲੋ ਪਹਿਲਾਂ ਮਾੜੀ ਚੰਗੀ ਆਂਢ ਗੁਆਂਢ ਨਾਲ ਹੁੰਦੀ ਆ, ਤੇ ਦੀਵਾਲੀ ਦੀ ਰਾਤ ਕਰਕੇ ਉਹ ਪਟਾਕੇ ਚਲਾਉਣ ਤੇ ਇੱਕ ਉਧਰ ਗਾਣੇ ਲਾਉਣ ਤੇ ਇਹ ਆਪਦੇ ਬੂਹੇ ਅੱਗੇ ਪਟਾਕੇ ਚਲਾਉਣ ਤੇ ਪਟਾਕੇ ਚਲਾਉਂਦਿਆਂ ਚਲਾਉਂਦਿਆਂ ਉਹ ਗਾਣੇ ਲਾਈ ਜਾਂਦੇ ਵਾਰ-ਵਾਰ ਉਹਦੇ ਉੱਤੇ।
ਹੂੰ। ਹੂੰ। ਹੂੰ।
ਤੇ ਗਾਣੇ ਲਾਉਣ ਤੋਂ ਬਾਅਦ ਉਹ ਜਿਹੜਾ ਮੁੰਡਾ ਵਾ ਗੁੱਗੀ ਕਿ ਕੀ ਨਾਂ ਉਹਦਾ, ਗੱਗੀ, ਗੱਗੀ ਅੱਗੇ ਆ ਕੇ ਆਂਦਾ ਵੀ ਤੁਸੀਂ ਮਤਲਬ ਇੱਥੇ ਕਿਉਂ ਪਟਾਕੇ ਚਲਾਉਂਦੇ? ਇਸੇ ਗੱਲ ਤੋਂ ਲੈ ਕੇ ਇਹਨਾਂ ਨੇ ਮਤਲਬ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਆ। ਤੇ ਇਹ ਆਪਦੇ ਬੂਹੇ ਅੱਗੇ ਬੈਠੇ ਆ ਤੇ ਉਹ ਘਰੋਂ ਕੱਢ ਕੇ ਜਾ ਕੇ ਰਫਲ ਲੈ ਆ। ਉਹਦੇ ਪਿਓ ਨੇ ਪਿੱਛੇ ਲਲਕਾਰਾ ਮਾਰ ਕੇ ਉਹਨੂੰ ਗੋਲੀ ਕਿਉਂ ਨਹੀਂ ਮਾਰਦਾ? ਤੇ ਤਿੰਨੇ ਜਨਾਨੀਆਂ ਇਹਨਾਂ ਦੀਆਂ ਨਾਲ ਆ, ਉਹਨਾਂ ਨੇ ਵੀ ਪਿੱਛੋਂ ਰੌਲਾ ਪਾਇਆ ਵਾ।
ਹੂੰ।
ਤੇ ਉਹਨੇ ਜਿਹਨੂੰ ਇਹ ਭਰਜਾਈ ਇਹਨਾਂ ਦੀ ਮਤਲਬ ਸਾਡੀ ਨਹੁੰ ਲੱਗਦੀ ਆ, ਇਹ ਭੱਜ ਕੇ ਬਾਹਰ ਗਈ ਆ।
ਹੂੰ।
ਜਿੰਨੇ ਚਿਰ ਨੂੰ ਬਾਹਰ ਗਈ, ਉਹਨੇ ਚਿਰ ਨੂੰ ਗੋਲੀ ਮਾਰਤੀ ਆ ਤੇ ਉੱਥੇ ਥਾਂ ਤੇ ਹੀ ਮਰ ਗਈ।
ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਪੱਟੀ ਵਿਧਾਨ ਸਭਾ ਖੇਤਰ ਦੇ ਵਿੱਚ ਪੈਂਦੇ ਪਿੰਡ ਧਗਾਣਾ ਦਾ ਹੈ, ਜਿੱਥੇ ਕਿ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਪੀੜਤ ਪਰਿਵਾਰ ਦੇ ਬਿਆਨ ਦਰਜ ਕਰ ਲਏ ਗਏ ਨੇ ਤੇ ਆਰੋਪੀਆਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਹੈ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਆਪਣੇ ਘਰ ਬੈਠੇ ਸੀਗੇ ਤੇ ਇਹਦੇ ਜਿਹੜੇ ਦੋ ਲੜਕੇ ਆ, ਸੁਖਵਿੰਦਰ ਸਿੰਘ ਤੇ ਇੱਕ ਬਲਵਿੰਦਰ ਸਿੰਘ, ਇਹਨਾਂ ਨੇ ਉੱਚੀ ਉੱਚੀ ਜਿਹੜਾ ਵਾ ਟਰੈਕਟਰ ਤੇ ਲਾਏ ਸੀ, ਗਾਣੇ ਲਾਏ ਸੀ ਤੇ ਜਿਹੜੇ ਜਗਦੇਵ ਸਿੰਘ ਤੇ ਜਗਰਾਜ ਸਿੰਘ ਇਹਨਾਂ ਦੇ ਥੋੜ੍ਹੇ ਗੁਆਂਢ ਆ, ਉਹਨਾਂ ਵੱਲ ਕਰਕੇ ਤੇ ਇਸ਼ਾਰੇ ਕਰਦੇ ਸੀਗੇ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਬੰਦ ਕਰ ਦਿਓ। ਉਹਨਾਂ ਨੇ ਦੁਬਾਰਾ ਫੇਰ ਗਾਣੇ ਲਾਤੇ ਤੇ ਇਸੇ ਗੱਲੋਂ ਇਹਨਾਂ ਦੀ ਥੋੜ੍ਹੀ ਤੂੰ ਤੂੰ ਮੈਂ ਮੈਂ ਹੋਈ। ਇਹ ਫਿਰ ਘਰ ਚਲੇ ਗਏ ਤੇ ਉਸ ਤੋਂ ਬਾਅਦ ਜਿਹੜਾ ਸੁਖਵਿੰਦਰ ਸਿੰਘ ਆ, ਇਹ ਇੱਕ ਆਪਣੀ ਬੰਦੂਕ ਘਰੋਂ ਲੈ ਆਇਆ ਤੇ ਉਸ ਤੋਂ ਬਾਅਦ ਇਹਨਾਂ ਜਿਹੜਾ ਫਾਇਰ ਕੀਤਾ, ਉਹ ਮਨਦੀਪ ਕੌਰ ਤੇ ਉਹਦੀ ਬੇਟੀ ਰੌਲਾ ਸੁਣ ਕੇ ਜਦੋਂ ਬਾਹਰ ਆਏ ਤੇ ਮਨਦੀਪ ਕੌਰ ਦੇ ਉਹ ਫਾਇਰ ਵੱਜਾ, ਜਿਹਦੇ ਕਰਕੇ ਉਹ ਗੰਭੀਰ ਜ਼ਖਮੀ ਹੋ ਗਈ, ਜਿਹਨੂੰ ਹਸਪਤਾਲ ਲੈ ਗਏ ਸੀ, ਜਿੱਥੇ ਉਹਦੀ ਗੁਰੂ ਨਾਨਕ ਦੇਵ ਹਸਪਤਾਲ ਤਰਨਤਾਰਨ ਵਿਖੇ ਉਹਦੀ ਡੈਥ ਹੋ ਗਈ।
ਅਗਲੀ ਕਾਰਵਾਈ ਸਰ ਹੁਣ ਤੱਕ ਕੀ ਕੀਤੀ ਗਈ ਤੁਹਾਡੇ?
ਹੁਣ ਤੱਕ ਕੇਸ ਰਜਿਸਟਰ ਕਰਤਾ ਵਾ, ਦੋਸ਼ੀਆਂ ਦੀ ਭਾਲ ਜਾਰੀ ਹੈ।
ਕੋਈ ਦੋਸ਼ੀ ਗ੍ਰਿਫਤਾਰ ਵੀ ਸਰ ਹੋਇਆ ਕੋਈ?
ਨਹੀਂ, ਹਜੇ ਗ੍ਰਿਫਤਾਰ ਨਹੀਂ ਕੋਈ ਹੋਇਆ, ਜਲਦੀ ਕਰ ਲਾਂਗੇ ਗ੍ਰਿਫਤਾਰ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।